ਨਮਸਕਾਰ, ਮੈਂ ਰਿਤਿਸ਼ ਕੁਮਾਰ, ਸੁਪਰ ਚੌਵੀ ਸੱਤ ਚੈਨਲ ਤੁਹਾਡਾ ਸਵਾਗਤ ਕਰਦਾ ਹਾਂ। ਕਿਸਾਨ ਜਥੇਬੰਦੀਆਂ ਵੱਲੋਂ ਅੱਜ ਆਪਣੀ ਮੰਗਾਂ ਨੂੰ ਲੈ ਕੇ ਪੂਰੇ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ। ਇਸ ਵੇਲੇ ਤਸਵੀਰਾਂ ਤੁਸੀਂ ਦੇਖ ਰਹੇ ਹੋ Hoshiarpur ਤੋਂ, ਜਿੱਥੇ ਆਵਾਜਾਈ ਤੇ ਜ਼ਰੂਰ ਚੱਲ ਰਹੀ ਹੈ, ਲੇਕਿਨ ਦੁਕਾਨਦਾਰਾਂ ਵੱਲੋਂ ਪੂਰਨ ਸਮਰਥਨ ਦਿੱਤਾ ਗਿਆ ਹੈ ਭਾਰਤ ਪੰਜਾਬ ਬੰਦ ਨੂੰ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਵੇਲੇ Hoshiarpur ਤੋਂ, ਜਿੱਥੇ ਦਾ ਉੱਤੇ ਹੈ ਕਿ ਸੁਰੱਖਿਆ ਪ੍ਰਬੰਧ ਸਹੀ ਰਹੇ ਤੇ ਆਵਾਜਾਈ ਜ਼ਰੂਰ ਚਾਲੂ ਹੈ, ਪਰ ਦੁਕਾਨਦਾਰਾਂ ਵੱਲੋਂ ਪੂਰਨ ਤੌਰ ਦੇ ਉੱਤੇ ਭਾਰਤ ਪੰਜਾਬ ਬੰਦ ਨੂੰ ਕਿਸਾਨ ਜਥੇਬੰਦੀ ਵੱਲੋਂ ਦਿੱਤੀ ਗਈ ਕਾਲ ਨੂੰ ਸਮਰਥਨ ਦਿੱਤਾ ਗਿਆ ਹੈ। ਜਿੱਥੇ Hoshiarpur ਵਿਖੇ ਦੁਕਾਨਦਾਰਾਂ ਵੱਲੋਂ ਬੰਦ ਦਾ, ਪੰਜਾਬ ਬੰਦ ਦਾ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਪੰਜਾਬ ਬੰਦ ਦੀ ਕਾਲ ਦਿੱਤੀ ਦਾ ਸਮਰਥਨ ਦਿੱਤਾ ਗਿਆ, ਉੱਥੇ ਗੱਲਬਾਤ ਕਰਦੇ ਹਾਂ ਕਿਸਾਨ ਨੇਤਾ Manjeet Rai ਜੀ ਨਾਲ। ਤੇ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਦਾ ਬੰਦ ਪੂਰਨ ਸਮਰਥਨ ਹੈ, ਬਾਜ਼ਾਰ ਪੂਰਾ ਬੰਦ ਹੈ। ਆਮ ਲੋਕਾਂ ਨੇ ਜਨ ਜਨ ਨੇ ਸਾਥ ਦਿੱਤਾ ਹੈ। ਆਮ ਲੋਕ ਪਿੰਡਾਂ ਤੋਂ ਨਿਕਲ ਕੇ ਸੜਕਾਂ ਤੇ ਆਏ ਨੇ, ਜਿਹੜੇ ਜਥੇਬੰਦੀਆਂ ਨਾਲ ਨਹੀਂ ਹੋਏ ਉਹ ਵੀ ਸੜਕਾਂ ਤੇ ਆਏ ਨੇ। ਸੋ ਇਹਦਾ ਮਤਲਬ ਹੈ ਕਿ ਪੂਰੇ ਪੰਜਾਬ ਦੇ ਵਿੱਚ ਰੋਹ ਹੈ ਸਰਕਾਰਾਂ ਪ੍ਰਤੀ। ਔਰ ਤੁਸੀਂ ਦੇਖੋ, ਟੈਕਸੀ ਯੂਨੀਅਨ, ਜਿਹੜੇ ਟੈਕਸੀ ਆਪਰੇਟਰ ਯੂਨੀਅਨ, ਆਮ ਆਟੋ ਰਿਕਸ਼ਾ ਯੂਨੀਅਨ, ਆਮ ਜਿਹੜੇ ਸਾਡੇ ਟਰੱਕ ਯੂਨੀਅਨ, ਬੱਸ ਯੂਨੀਅਨ, ਸਾਰਿਆਂ ਨੇ ਸਾਡਾ ਸਾਥ ਦਿੱਤਾ ਹੈ। ਔਰ ਇਹਦੇ ਵਿੱਚ ਮੁਲਾਜ਼ਮ, ਸਟੂਡੈਂਟ, ਸਾਰੀਆਂ ਟਰਾਂਸਪੋਰਟਾਂ, ਈਵਨ ਰੋਡਵੇਜ਼ ਦੇ ਮੁਲਾਜ਼ਮ ਯੂਨੀਅਨ, ਸਾਰੀਆਂ ਸਾਰੇ ਅਦਾਰਿਆਂ ਨੇ ਸਾਡਾ ਸਾਥ ਦਿੱਤਾ ਹੈ। ਸੋ ਉਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਔਰ ਇਹ ਅਪੀਲ ਵੀ ਕਰਦੇ ਹਾਂ ਕਿ ਚਾਰ ਵਜੇ ਤੱਕ ਇਹਨੂੰ ਇਸੇ ਤਰ੍ਹਾਂ ਰੱਖਣਾ ਬਰਕਰਾਰ। ਸੋ ਇਹ ਆਮ ਜਿਹੜੀ ਪਬਲਿਕ ਹੈ, ਉਹਨਾਂ ਕੋਲੋਂ ਮਾਫੀ ਵੀ ਚਾਹੁੰਦੇ ਹਾਂ, ਪਰ ਅਸੀਂ ਇਹ ਜ਼ਰੂਰ ਸਮਝਾਉਣਾ ਚਾਹੁੰਦੇ ਹਾਂ, ਇਹ ਹਰ ਜਨ ਦੀ ਲੜਾਈ ਹੈ। ਸਰਕਾਰਾਂ ਖੇਤੀ ਚੋਂ ਕਿਸਾਨ ਨੂੰ ਬਾਹਰ ਕੱਢਣਾ ਚਾਹੁੰਦੀਆਂ, ਕਾਰਪੋਰੇਟ ਪੱਖੀ ਸਾਰਾ ਕੁਝ ਲਿਜਾਣਾ ਚਾਹੁੰਦੀਆਂ। ਜਿਹੜਾ ਆਟਾ ਅੱਜ ਤੁਹਾਨੂੰ ਚਾਲੀ ਰੁਪਏ ਮਿਲਦਾ ਤੇ ਤੀਹ ਰੁਪਏ ਮਿਲਦਾ, ਉਹ ਆਟਾ ਸੌ ਰੁਪਏ ਨੂੰ ਨਹੀਂ ਲੱਭਣਾ ਜਦੋਂ ਕਾਰਪੋਰੇਟ ਪੱਖੀ ਉਹਨਾਂ ਦੇ ਹੱਥਾਂ ਚਲਾ ਗਿਆ। ਇਹ ਸਾਰਿਆਂ ਦੀ ਹਰ ਵਰਗ ਦੀ ਲੜਾਈ ਹੈ।
ਮਨਜੀਤ ਜੀ, ਤੁਹਾਨੂੰ ਲੱਗਦਾ ਸਰਕਾਰਾਂ ਨੂੰ ਕੋਈ ਫਰਕ ਪੈ ਰਿਹਾ ਇਸ ਗੱਲ ਦਾ? ਸਰਕਾਰਾਂ ਆਪਣੇ ਆਰਾਮ ਨਾਲ ਬੈਠੀ ਹੈ, ਬੈਠ ਰਹੇ ਨਹੀਂ ਕਿ ਲੋਕ ਤੱਕ ਪਰੇਸ਼ਾਨ ਹੋ ਰਹੇ ਨੇ ਕਿ ਤੁਸੀਂ ਇਹਨਾਂ ਅਹ, ਜਿਹੜਾ ਭਾਜਪਾ ਹੋ ਗਈ, ਆਮ ਆਦਮੀ ਪਾਰਟੀ, ਇਹਨਾਂ ਵਿਧਾਇਕਾਂ ਦੇ ਮੰਤਰੀਆਂ ਦੇ ਘਰਾਂ ਦਾ ਖਰਾਬ ਕਰੋ।
ਦੇਖੋ, ਜਿਹੜਾ ਸਾਡਾ ਪ੍ਰਧਾਨ ਮੰਤਰੀ ਕਹਿੰਦਾ ਮੈਂ ਵਿਸ਼ਵ ਗੁਰੂ ਬਣਨ ਜਾ ਰਿਹਾ, ਤੇ ਫਿਰ ਇਹਦੇ ਲਈ ਸ਼ਰਮ ਦੀ ਗੱਲ ਹੈ ਕਿ ਅੱਜ ਪੂਰਾ ਭਾਰਤ ਸੜਕਾਂ ਤੇ ਹੈ ਤੇ ਫਿਰ ਉਹ ਕਿੱਥੇ ਦਾ ਵਿਸ਼ਵ ਗੁਰੂ ਬਣਨ ਜਾ ਰਿਹਾ। ਤੇ ਬਾਹਰ ਉਹ ਗੁਰੂ ਗ੍ਰੰਥ ਜੀ ਦਾ ਜਾ ਕੇ ਸ਼ਾਂਤੀ ਕਰਾਉਂਦਾ, ਇੱਥੇ ਲੋਕ ਤਰਾਸਦੀ ਨਾਲ ਬਿਲਕੁਲ ਬੰਦ ਪਏ ਨੇ।
ਸਰਕਾਰਾਂ ਨੂੰ ਫਰਕ ਪਏਗਾ ਇਹਦੇ ਨਾਲ?
ਜਦੋਂ ਇਹਨਾਂ ਲੋਕਾਂ ਨੂੰ ਲੋਕ ਰਾਏ ਨਾਲ ਸਰਕਾਰਾਂ ਬਣਦੀਆਂ, ਲੋਕ ਰਾਏ ਨਾਲ ਸਰਕਾਰਾਂ ਟੁੱਟ ਜਾਇਆ ਕਰਦੀਆਂ, ਲੋਕ ਤਖਤੇ ਪਾੜ ਕੇ ਲਾ ਦਿੰਦੇ ਨੇ। ਇਸ ਕਰਕੇ ਇਹ ਜਦੋਂ ਲੋਕ ਸਰਕਾਰਾਂ ਦੇ ਖਿਲਾਫ ਬਣੂਗੀ, ਉਹਨਾਂ ਵਾਸਤੇ ਨੁਕਸਾਨਦੇਹ ਹੋਏਗੀ। ਤੇ ਉਹਨਾਂ ਨੂੰ ਚਾਹੀਦਾ ਹਰ ਵਰਗ ਦੀ ਗੱਲ ਨੂੰ ਸੁਣਨ ਤੇ ਉਹਨਾਂ ਦੇ ਹੱਲ ਕੱਢਣ।
ਇੱਕ ਪਾਸੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕਿ ਭਾਜਪਾ ਨੇ ਜਾਂ ਸੈਂਟਰ ਵੱਲੋਂ ਇਹ ਕਾਨੂੰਨ ਨਹੀਂ ਪਾਸ ਕੀਤੇ ਜਾ ਰਹੇ, ਦੂਜੇ ਪਾਸੇ ਕਿਸਾਨ ਜਥੇਬੰਦੀਆਂ ਸਮਰਥਨ ਹਰਿਆਣਾ ਵਿੱਚ ਭਾਜਪਾ ਸਰਕਾਰ ਨੇ ਬਣਾ ਦਿੱਤੀ। ਇਹ ਕੀ ਲੈ ਰਿਹਾ, ਦੋਗਲਾ ਕੰਮ ਚੱਲ ਰਿਹਾ ਹੈ?
ਇਹ ਦੇਖੋ, ਕਲੀਅਰ ਕੱਟ ਹੈ, ਸਪਸ਼ਟ ਹੈ ਵੀ ਦੇਖੋ, ਆਮ ਅਹ, ਇਹ ਹੋ ਜਾਂਦਾ ਕਈ ਵਾਰ ਤੇ ਆਮ ਲੋਕ ਜਿਹੜੇ ਆ ਉਹ ਕਈ ਵਾਰੀ ਭੁਲੇਖੇ 'ਚ ਵੀ ਰਹਿ ਜਾਂਦੇ ਆ ਔਰ ਇਹ ਵੀ ਹੋ ਜਾਂਦਾ ਕਿ ਲੋਕ ਇਹ ਦੇਖਦੇ ਆ ਕਿ ਕੇਂਦਰ 'ਚ ਸਰਕਾਰ ਇਹਨਾਂ ਦੀ ਹੈ ਤੇ ਬੈਨੀਫਿਟ ਮਿਲ ਜਾਊਗਾ, ਇਹ ਵੀ ਦੇਖਦੇ ਵੋਟਾਂ ਪਾ ਦਿੰਦੇ ਨੇ। ਪਰ ਮੈਂ ਇਹ ਗੱਲ ਕਹਾਂਗਾ, ਇੱਥੇ ਵੀ ਬਹੁਤ ਬੁਰਾ ਵਿਰੋਧ, ਬੜੀ ਔਖੀ ਸਰਕਾਰ ਬਣੀ ਇਹਨਾਂ ਦੀ, ਬੜਾ ਜ਼ੋਰ ਤੋੜ ਕਰਕੇ ਬਣਾਈ ਇਹਨਾਂ ਨੇ। ਔਰ ਇਹ ਵੀ ਕਹਾਂਗਾ, ਇਹਨਾਂ ਦੀ ਈਵੀਐਮ ਤੇ ਵੀ ਸਵਾਲ ਹੈ, ਇਹ ਪਤਾ ਨਹੀਂ ਕਿਵੇਂ ਬਣਾਈ ਹੈ। ਸੋ ਇਸ ਕਰਕੇ ਇਹ ਤਾਂ ਬੜਾ ਸੰਸਦ ਦੀਆਂ ਗੱਲਾਂ ਜਿਹੜੀਆਂ ਬੈਠ ਕੇ ਬਾਅਦ ਚ ਕਰਨ ਵਾਲੀਆਂ ਕਿ ਇਹ ਕਰਦੇ ਕੀ ਹੈ, ਕਿਵੇਂ ਇਹਨਾਂ ਦੀਆਂ ਸਰਕਾਰਾਂ ਆਉਂਦੀਆਂ ਨੇ। ਸੋ ਪਰ ਇੱਕ ਜ਼ਰੂਰ ਹੈਗਾ, ਹਰਿਆਣੇ 'ਚ ਵੀ ਵੱਡਾ ਜਿਹੜਾ ਵਿਰੋਧ ਹੈ ਉਹ ਲੋਕ ਦਰਜ ਕਰਾ ਰਹੇ।
ਇੱਕ ਆਖਰੀ ਸਵਾਲ ਹੈ, ਇਸ ਵੇਲੇ ਡੱਲੇਵਾਲ ਜੀ ਦੀ ਕੰਡੀਸ਼ਨ ਕੀ ਹੈ? ਤੁਸੀਂ ਉੱਥੇ ਹੀ ਮਿਲੇ ਹੋਗੇ ਹੋ, ਤੇ ਕਿਆ ਉਹਨਾਂ ਨੂੰ ਹੁਣ ਸਹੂਲਤ ਲੈਣੀ ਚਾਹੀਦੀ ਹੈ ਇਸ ਆਪਣੀ ਸਿਹਤ ਲਈ?
ਦੇਖੋ, ਡੱਲੇਵਾਲ ਸਾਹਿਬ ਦੀ ਜਿਹੜੀ ਕੰਡੀਸ਼ਨ ਹੈ ਬੜੀ ਕ੍ਰਿਟੀਕਲ ਹੈ, ਬਹੁਤ ਵੀਕ ਹੋ ਗਏ ਨੇ, ਅਠਾਰਾਂ ਕਿਲੋ ਵਜ਼ਨ ਘਟ ਗਿਆ ਉਹਨਾਂ ਦਾ। ਕੁਛ ਵੀ ਹੋ ਸਕਦਾ, ਕਿਸੇ ਵੇਲੇ ਡਾਕਟਰਾਂ ਨੂੰ ਤਾਂ ਸਾਇਲੈਂਟ ਅਟੈਕ ਆ ਸਕਦਾ। ਤੋ ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਜਿਹੜੀ ਆ ਉਹ ਅਹ, ਕਿਸਾਨਾਂ ਦੀ ਗੱਲ ਸੁਣੇ ਔਰ ਉਹਦਾ ਹੱਲ ਕੱਢੇ।
ਠੀਕ।